ਉਹ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਜੀ ਪੁਲ ਮਾਚਿਵੜਾ ਰੋਡ ਤੇ ਤਾਂ ਇੱਕ ਮੋਟਰਸਾਈਕਲ ਲਈ ਹੁੰਦਾ ਸਰਵਜੀਤ ਸਿੰਘ ਨਾਂ ਦਾ ਬੰਦਾ ਖੜਾ ਸੀਗਾ ਜਦੋਂ ਉਹਦੀ ਪੁੱਛ ਪੜਤਾਲ ਕੀਤੀ ਤਾਂ ਉਹਨੇ ਕੀ ਕੀਤਾ ਮੌਕੇ ਤੇ ਆਪਣੀ ਸੱਜੀ ਜੇਬ ਦੇ ਵਿੱਚੋਂ ਨਾ ਲਿਫਾਫਾ ਫੜਦਾ ਤਖੰਦੇ ਚੈੱਕ ਕਰਨ ਤੇ ਤਾਂ ਉਹਦੇ ਵਿੱਚੋਂ ਸਮਾਇਕ ਬਰਾਮਦ ਹੋਈ 25 ਗ੍ਰਾਮ ਦੋ ਰਾਤ ਦੇ ਵਿੱਚ ਪੇਸ਼ ਕੀਤਾ ਕਿੱਥੋਂ ਲੈ ਕੇ ਆਉਂਦੇ ਅਸੀਂ ਕੀ ਕਰਦਾ ਸੀ ਪੀਂਦਾ ਵੀ ਆਦੀ ਵੀ ਹੈ ਇਹ ਆਦੀ ਵੀ ਹੈ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ ਇੱਕ ਰਾਜਪੁਰੇ ਦਾ ਇੱਕ ਫਤਿਹਗੜ੍ਹ ਸਾਹਬ ਦਾ ਤੇ ਇੱਕ ਹੋਇਆ ਹੈਗਾ ਆਪਣਾ ਆਪਣੇ ਖਰੜ ਦਾ ਇਹ ਜਿਹੜਾ ਹੈਗਾ ਆਦੀ ਹੈ ਇਹ ਸੁਣਾਇਕ ਹੈ ਜਿਹੜਾ ਦੂਸਰੀ ਸਟੇਟ ਤੋਂ ਲੈ ਕੇ ਆਉਂਦਾ ਸੀਗਾ ਆਪਣੇ ਹਰਿਆਣਾ ਸਾਬ ਤੇ ਵੇਚਦਾ ਵੀ ਸੀਗਾ ਜੀ ਇਹ ਹਾਂਜੀ ਇਹ ਵੇਚਣ ਦੀ ਤਾਂ ਤੇ ਖੜਾ ਸੀ ਉਹ ਅਢੀਕ ਕਰ ਰਿਹਾ ਸੀਗਾ ਇਹ ਆਪਣੇ ਕਾਗ ਵੀ ਉਹ ਜਦੋਂ ਪੁਲਿਸ ਵਾਲਟੀ ਨੂੰ ਸ਼ੱਕ ਪਿਆ ਤਾਂ ਉਹਨੂੰ ਜਾ ਕੇ ਪੁੱਛਣ ਲੱਗਿਆ ਤਾਂ ਮਕਲੂਰ ਨੇ ਦੇਖਿਆ ਵੀ ਮੈਂ ਫੜਿਆ ਜਾਊਂਗਾ ਨਾ ਥੱਲੇ ਲਫਾਫਾ ਸੜ ਦਿੱਤਾ ਕਿੰਨੀ ਦੇਰ ਤੋਂ ਹੈ ਜਿਹੜਾ ਸਪਲਾਈ ਕਰਦਾ ਸੀ ਤੇ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿੱਥੇ ਕਿੱਥੇ ਏਰੀਆ 'ਚ ਕਿਹੜੇ ਕਿਹੜੇ ਏਰੀਆ 'ਚ ਇਹ ਤੇ ਤਕਰੀਬਨ 8 ਸਾਲ ਤੋਂ ਹਜੇ ਕੰਮ ਕਰਦਾ ਹੈ ਤੇ ਜੀ ਸ਼ਕਸਰੀ ਉਮਰ ਕਿੰਨੀ ਹੈ ਜੀ ਪਿਕ ਸਾਲ ਦਿੱਤੀ ਇਹਦੇ ਕੋਲ ਮੋਟਰਸਾਈਕਲ ਆ ਕਿਉਂਕਿ ਚੋਰੀ ਚੜੀ ਉਹਦਾ ਕਾਗਜ਼ ਪੱਤਰ ਹੈਗੇ ਨਾ ਨਹੀਂ ਉਹ ਮੋਟਰਸਾਈਕਲ ਇਹਦਾ ਹੈ ਪਹਿਲਾਂ ਇਹਦੇ ਤੇ ਇੱਕ ਮੋਟਰਸਾਈਕਲ ਚੋਰੀ ਦਾ ਪਰਚਾ ਕਰੜਾ ਹੈਗਾ ਇਹਦੇ ਫਾਜ਼ਲ ਸਾਹਿਬ ਕੀ ਕੰਮ ਕਰਦਾ ਮੁੰਡੇ ਦਾ ਕੁਸਮ ਬਿੱਲ ਬਿੱਲੇ ਮਜ਼ਦੂਰ ਉਹ ਇਹਨੂੰ ਅਦਾਲਤ 'ਚ ਪੇਸ਼ ਕੀਤਾ ਰਿਮਾਂਡ ਵਗੈਰਾ ਲਿਆ ਹਾਂਜੀ ਇਹਦਾ 2 ਦਿਨ ਦਾ ਰਿਮਾਂਡ ਵੀ ਲਿਆ ਕਿਹਦੇ ਦਾ ਰਿਮਾਂਡ ਨਾਮ ਕੀ ਹੈ ਇਹ ਸਰਬਜੀਤ ਸਿੰਘ ਹੈ ਜੀ ਪੁੱਤਰ ਹੈਗਾ ਸਰਗੁਰਮੀਤ ਸਿੰਘ ਇਹ ਗੁਰਨਾਣਕ ਸ਼ਹੀਦ ਭਗਤ ਸਿੰਘ ਕਲੋਨੀ ਐ ਇੱਥੇ ਸਮਰਾਲੇ ਦੇ ਵਿੱਚ ਉਥੇ ਰਹਿਇਆ ਸੀ ਨਾ ਇਹ ਜਿਹੜਾ ਨਸ਼ਾ 8 ਸਾਲ ਤੋਂ ਸਪਲਾਈ ਕਰਦਾ ਕਿਹੜੇ ਕਿਹੜੇ ਏਰੀਆ ਚ ਸਪਲਾਈ ਕਰਦਾ ਤੇ ਕਿੱਥੋਂ ਕਿੱਥੋਂ ਲੈਂਦਾ ਜੀ ਇਹ ਇਹ ਪਹਿਲਾਂ ਜਿਹੜਾ ਹੈਗਾ ਰਾਜਪੁਰੇ ਸਾਈਡ ਫਤੇਗੜ੍ਹ ਸਾਈਡ ਕਰਦਾ ਸੀ ਉੱਥੇ ਦੇ ਮੁਕਦਮੇ ਦਰਜ ਤੇ ਆਪਣੇ ਏਰੀਆ ਚ ਵੀ ਸਮਰਾਲਾ ਹਲਕੇ ਚ ਵੀ ਸਪਲਾਈ ਕਰਦਾ ਇਹ ਸਮਰਾਲਾ ਹਲਕੇ ਦੇ ਵਿੱਚ ਏਰੀਆ ਦੇ ਵਿੱਚ ਨਾ ਇਹ ਕੱਲ ਆਇਆ ਸੀ ਦੇਣ ਵਾਸਤੇ ਉਦੋਂ ਹੀ ਪਾੜ ਪੜਿਆ ਗਿਆ